ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਦੋਸਤੋ ਤੁਹਾਡਾ ਆਪਣੇ YouTube channel Jeeta farm T V ਦੇ ਉੱਤੇ ਜੀ। ਸੋ ਜਿਹੜੇ ਵੀ ਵੀਰ ਆਪਣੇ ਚੈਨਲ ਨੂੰ ਦੇਖ ਰਹੇ ਹੈਗੇ, ਜਿਹੜਾ ਵੀ ਕੋਈ ਵੀਰ ਨਵਾਂ ਜੁੜਦਾਗਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਦਬਾ ਦਿਓ ਤਾਂ ਸਾਡੀ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਤੇ ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈ ਜਾਂਦੀ ਹੈਗੀ। ਦੂਜਾ ਸੂਆ ਦੋਸਤੋ, ਤਾਜੀ ਸੂਈ ਗਾਂ ਗਈ ਵੀਰ ਦੇ ਕੋਲ ਵਿਕਾਊ। ਬਾਕੀ ਜਿਹੜੀ ਅੱਗੇ ਦੀ ਗੱਲਬਾਤ ਆਪਾਂ ਕਰਦੇ ਆਂ ਵੀਰ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਨਾਮ ਮਨਮਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ ਤੇ ਮੋਬਾਈਲ ਨੰਬਰ ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਜੀ।
ਤੇ ਮੋਬਾਈਲ ਨੰਬਰ ਜੀ? ਠੀਕ ਆ ਬਾਈ। ਬਾਈ, ਜਿਹੜੀ ਆਪਾਂ ਆਹ ਵੈੜ ਦੇਖਦੇ ਆਂਗੇ, ਕਿਹੜਾ ਸੂਆ ਸੂਈ ਤੇ ਕਦੋਂ ਸੂਈ ਆ?
ਹਾਂਜੀ, ਇਹ ਬਾਈ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ। ਤੇ
ਹਾਂਜੀ ਬਾਈ, ਹੋ ਗਿਆ ਇਹਨੂੰ ਢਾਈ ਤਿੰਨ ਘੰਟੇ ਸੂਈ ਨੂੰ।
ਦੋਸਤੋ, ਢਾਈ ਤਿੰਨ ਘੰਟੇ ਦੇ ਲਗਭਗ। ਤੇ ਜੇਰ ਜੂਰ ਕੰਪਲੀਟ ਹੈਗੀ?
ਹਾਂਜੀ ਬਾਈ, ਜੇ ਉਹ ਪਈ ਆ ਬੱਠਲ ਦੇ ਉਧਰ ਕੰਪਲੀਟ ਹੈ ਬਾਈ।
ਦੋਸਤੋ, ਜੇਰ ਬਾਈ ਕਹਿੰਦਾ ਪਈ ਹੈਗੀ ਬੱਠਲ ਦੇ ਵਿੱਚ ਤੇ ਜੇਰ ਕੰਪਲੀਟ ਹੈਗੀ ਤੇ ਥਣਾ ਥੁਣਾ ਦੀ ਸਾਫ ਹੈਗੀ। ਤੇ ਚੋਣ ਚਵਾਈ ਦੀ ਕਿਵੇਂ ਬਾਈ?
ਬਾਈ ਬਿਲਕੁਲ ਠੰਡੀ ਸੀਲ ਹੈ ਜੀ। ਹਾਂ ਬਿਲਕੁਲ, ਮੈਂ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਿੰਦਾ ਜੀ।
ਤੇ ਮੰਨ ਲਾ ਵੀ ਲੱਤ ਛੱਡ ਤਾਂ ਨਹੀਂ ਕਰਦੀ ਸੀ ਪਹਿਲਾਂ ਬਹਿ ਜਾਓ।
ਹਾਂਜੀ।
ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਾਈ ਬਿਨਾਂ ਨਿਆਣੇ ਤੋਂ ਹੀ ਥੱਲੇ ਬਹਿ ਗਿਆ।
ਹਾਂਜੀ
ਆ ਦੇਖ ਲਓ, ਮੋਟੀ ਮੋਟੀ ਚਵਾਈ ਹੈਗੀ, ਥਣ ਚਾਰੇ ਨਿਖੜਵੇਂ, ਕੋਈ ਭੂਰ ਸ਼ਰਲਾ ਨਹੀਂਗਾ।
ਬਿਲਕੁਲ ਬਾਈ।
ਤੇ ਸੀਲ ਸਾਊ ਆ ਜਿਹੜੀ ਦੋਸਤੋ ਤੁਸੀਂ ਦੇਖ ਸਕਦੇ ਹੋਗੇ। ਬਿਨਾਂ ਨਿਆਣੇ ਤੋਂ ਬਾਈ ਬੈਠਾ। ਕਿਤੇ ਬੱਚਾ ਕੀ ਆ ਬਾਈ ਮਗਰ ਇਹਦੇ?
ਵੱਛੀ ਆ ਬਾਈ, ਪੂਰੀ ਟੌਪ ਕੁਆਲਿਟੀ ਦੀ।
ਅੱਛਾ, ਮਗਰ ਵੱਛੀ ਆ। ਤੇ ਦੁੱਧ ਕਿੰਨਾ ਕੁ ਦਿੱਤਾ ਪਹਿਲਾਂ ਨੇ?
ਪਹਿਲਾਂ ਨੇ ਬਾਈ ਇਹਨੇ ਇੱਕੀ ਬਾਈ ਲੀਟਰ ਦੁੱਧ ਦਿੱਤਾ।
ਤੇ ਐਤਕਰੀ ਕੀ ਉਮੀਦ ਹੈ ਕਿ ਦੇ ਦੂਗੀ ਬਾਈ ਤੇਈ ਕਿਲੋ ਦੁੱਧ?
ਐਤਕੀ ਬਾਈ ਜੀ ਬਿਲਕੁਲ ਜੀ ਬਿਲਕੁਲ, ਪੂਰੀ ਗਰਮੀ ਝੱਲਣ ਵਾਲੀ ਬਰੀਡ ਹੈ ਜੀ।
ਦੋਸਤੋ, ਬਾਈ ਤੇਈ ਕਿਲੋ ਦੁੱਧ ਦੇ ਦੂਗੀ। ਗਰਮੀ ਚ ਜਿਹੜੇ ਇਹ ਸਹਿਣ ਸ਼ਕਤੀ ਇਹਦੀ ਗਰਮੀ ਦੀ ਬਹੁਤ ਹੈਗੀ।
ਹਾਂਜੀ ਹਾਂਜੀ
ਦੋਸਤੋ, ਹੌਂਕਣ ਵਾਲੀ ਵੈੜ ਨਹੀਂ ਹੈਗੀ ਇਹ।
ਹਾਂਜੀ, ਅੰਡਰ ਦੀ ਕੁਆਲਿਟੀ ਦੇਖੋ ਬਾਈ ਜੀ, ਬਿਲਕੁਲ ਜੀ।
ਪਿੱਛੇ ਤੋਂ ਜਿਹੜੀ ਅਡਰ ਦੀ ਕੁਆਲਿਟੀ ਉਹ ਦੇਖ ਲਓ ਤੁਸੀਂ, ਫੈਕਸ ਤੇ ਕੰਪੈਕਟ ਜਿਹਾ ਆਰਡਰ ਹੈਗਾ ਬਾਈ, ਦੇਖ ਲਓ ਪੁੱਠੇ ਪਾਸੇ ਬੈਠਾ ਹੈਗਾ ਤੇ ਸੀਲ ਠੰਡੀ ਦਾ ਕੋਈ ਅੰਤ ਨਹੀਂਗਾ।
ਇੱਧਰ ਪੁੱਠੇ ਪਾਸੇ ਹੀ ਬਹਿ ਗਏ। ਆਹ ਦੇਖ ਲਓ ਜੀ, ਐ ਨਹੀਂ ਕੋਈ ਗੱਲ, ਲਓ।
ਆਹ ਦੇਖ ਲਓ ਤੁਸੀਂ।
ਹਾਂਜੀ ਹਾਂ।
ਤੇ ਬਾਈ, ਡਿਮਾਂਡ ਕੀ ਰੱਖੀ ਆਪਾਂ ਇਹਦੀ?
ਇਹਦੀ ਬਾਈ ਆਪਾਂ ਮਾਨਤਾਨ ਕਰਾਂਗੇ, ਮੁੱਲ ਪੈਂਹਠ ਹਜ਼ਾਰ ਰੁਪਇਆ ਕਰਦੇ ਆਂ ਬਾਈ।
ਅੱਛਾ, ਪੈਂਹਠ ਹਜ਼ਾਰ ਰੁਪਇਆ ਦੋਸਤੋ ਬਾਈ ਨੇ ਡਿਮਾਂਡ ਰੱਖੀ ਹੈਗੀ। ਦੂਜਾ ਸੂਆ, ਬੱਚਾ ਮਗਰ ਜਿਹੜੀ ਵੱਛੀ ਹੈਗੀ ਉਹ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਬਹੁਤ ਪਿਆਰੀ ਵੱਛੀ ਹੈਗੀ।
ਹਾਂਜੀ ਹਾਂ, ਹਾਂਜੀ ਬਾਈ, ਬੱਚੀ ਜੀ। ਹਾਂਜੀ ਹਾਂ,
ਬਾਈ ਤੇਈ ਕਿਲੋ ਦੀ ਦੁੱਧ ਦੀ ਉਮੀਦ ਆ ਵੈੜ ਤੋਂ। ਤੁਸੀਂ ਵੀਹ ਕਿਲੋ ਦੋਸਤੋ ਦੁੱਧ ਮੰਨ ਕੇ ਖਰੀਦ ਸਕਦੇ ਹੋ ਵੈੜ ਨੂੰ। ਜਿਹੜੀ ਅਡਰ ਦੀ ਕੁਆਲਿਟੀ ਉਹ ਦੇਖੋ ਤੁਸੀਂ ਨੇੜੇ ਤੋਂ, ਮੁੱਠੀ ਵਾਲਾ ਥਣ ਆ, ਥਣ ਵੀ ਚਾਰੇ ਨਿਖੜਵੇਂ ਗਏ ਉੱਤੇ ਹੈਗੇ। ਤੇ ਬਾਕੀ ਆਪਾਂ ਤੁਹਾਨੂੰ ਇਹਦਾ ਤੋਰਾ ਵੀ ਦਿਖਾਉਣੇ ਬਾਈ, ਤੋਰ ਦੇ ਇਹਨੂੰ ਖੋਲ ਕੇ।
ਹਾਂਜੀ ਹਾਂਜੀ
ਦੋਸਤੋ, ਚੌੜੀ ਚੂੜੀ ਢਾਂਚੇ ਦੀ ਬਹੁਤ ਹੈਗੀ। ਪਿੱਛੋਂ ਲੇਵੇ ਦੀ ਜਿਹੜੀ ਕੁਆਲਿਟੀ ਹੈਗੀ ਉਹ ਦੇਖਿਓ ਤੁਸੀਂ। ਕੰਪੈਕਟ ਅਡਰ ਹੈਗਾ ਦੋਸਤੋ, ਫਾੜੀ ਵਾਲਾ ਅਡਰ ਹੈਗਾ। ਤੋਰ ਦੇ ਬਾਈ ਇਹਨੂੰ।
ਥੋੜਾ ਜਿਹਾ ਨਾ ਬੱਚੇ ਦਾ ਕਰਦੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਦੋਸਤੋ, ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰੂਗੀ, ਤਾਜੀ ਸੂਈ ਹੈਗੀ।
ਹਾਂ, ਮੈਂ ਲੰਬੀ ਤੋਰਦਾ।
ਜੇਰ ਵਗੈਰਾ ਦੀ ਡਨ ਆ ਗਈ, ਕੰਪਲੀਟ ਆ ਬਾਈ ਕਹਿੰਦਾ। ਦੋ ਕੁ ਘੰਟੇ ਢਾਈ ਕੁ ਘੰਟੇ ਨੂੰ ਸੂਈ ਨੂੰ ਹੋ ਗਏ।
ਓਕੇ ਬਾਈ, ਓਕੇ ਹੈ।
ਬੈੜ ਦਾ ਜਿਹੜਾ ਤੋਰਾ ਉਹ ਦੇਖਿਓ ਤੁਸੀਂ, ਜਿਹੜੀ ਕੁਆਲਿਟੀ ਆ ਦੋਸਤੋ ਵੈੜ ਦੀ, ਕ੍ਰਾਸ ਬਰੀਡ ਦੇ ਵਿੱਚ ਆ ਗਈ। ਬਾਈ ਤੇਈ ਕਿਲੋ ਦੁੱਧ ਦੇਣ ਦੀ ਉਮੀਦ ਹੈਗੀ।
ਤੇ ਜਿਹੜਾ ਰੇਟ ਆ ਦੋਸਤੋ ਵੀ ਬਿਲਕੁਲ ਜੈਨੂਅਲ ਜਿਹਾ ਰੇਟ ਰੱਖਿਆ ਵੀਰ ਨੇ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ, ਮਾਨਤਾਨ ਵਿੱਚੋਂ ਜ਼ਰੂਰ ਕਰੂਗਾ।
ਬਿਲਕੁਲ ਜੀ, ਬਿਲਕੁਲ ਬਾਈ। ਹਾਂਜੀ ਬਾਈ, ਇਹ ਛੇ ਦੰਦ ਚੱਕਦੀ ਹੈ ਹਜੇ।
ਅੱਛਾ, ਛੇ ਦੰਦ ਚੱਕਦੇ ਆ ਦੋਸਤੋ, ਚਾਰ ਤੋਂ ਛੇ ਦੰਦ ਹੋ ਰਹੀ ਹੈ ਤੇ ਥਣ ਮੁੱਠੀ ਵਾਲਾ ਲੱਗਿਆ ਵਗਾ।
ਹਾਂਜੀ ਹਾਂ, ਚਾਰ ਤੋਂ ਛੇ ਦੰਦ ਹੋ ਰਹੀ ਹੈ ਬਾਈ।
ਤੇ ਸੀਲ ਸਾਊ ਦਾ ਤੁਸੀਂ ਦੋਸਤੋ ਦੇਖ ਹੀ ਲਈ, ਬਾਈ ਬਿਨਾਂ ਨਿਆਣੇ ਤੋਂ ਬਹਿ ਗਿਆ, ਪੁੱਠੇ ਪਾਸੇ ਬਹਿ ਜਾਓ ਤਾਂ ਸਿੱਧੇ ਪਾਸੇ ਬਹਿ ਜਾਓ।
ਹਾਂਜੀ
ਕੁਆਲਿਟੀ ਹੈ ਜਿਹੜੀ ਵੈੜ ਦੀ ਉਹ ਦੇਖਿਓ ਦੋਸਤੋ ਤੁਸੀਂ। ਬੱਚਾ ਮਗਰ ਵੱਛੀ ਆ, ਡਿਮਾਂਡ ਆ ਜਿਹੜੀ ਪੈਂਹਠ ਹਜ਼ਾਰ ਰੁਪਿਆ, ਮਾਨਤਾਨ ਦੋਸਤੋ ਆਏਗਾ ਇਹਦਾ ਜ਼ਰੂਰ ਹੋਊਗਾ। ਆ ਦੁਬਾਰਾ ਤੋਂ ਫੇਰ ਚੈੱਕ ਕਰ ਲਓ, ਥਣਾਂ ਦਾ ਜਿਹੜਾ ਸਾਈਜ਼ ਆ ਮੁੱਠੀ ਵਾਲਾ ਗਾ, ਅੱਗੇ ਨੂੰ ਵੀ ਹਵਾਨਾ ਬਹੁਤ ਚੰਗਾ ਹੈ ਤੇ ਪਛਾਣ ਹੋ ਗਿਆ, ਦੇਖ ਸਕਦੇ ਹੋ ਤੁਸੀਂ ਪੱਟ ਤੋਂ ਪਛਾਣ ਨੂੰ ਵੀ ਤੇ ਅਗਾਂਹ ਨੂੰ ਵੀ ਬਹੁਤ ਸੋਹਣਾ ਹਵਾਨਾ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਡਿਮਾਂਡ ਆ ਬਾਈ ਨੇ ਪੈਂਹਠ ਹਜ਼ਾਰ ਰੁਪਏ ਕੀਤੀ ਹੈਗੀ। ਸੋ ਬਣੇ ਰਹੋ ਆਪਣੇ YouTube channel ਤੇ ਜੀਤਾ ਫਾਰਮ ਟੀਵੀ ਤੇ, ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਸੋ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।